ਐਮਐਲਏ ਹਲਕਾ ਦੱਖਣੀ ਡਾਕਟਰ ਇੰਦਰਬੀਰ ਸਿੰਘ ਨਿੱਜਰ ਵੱਲੋਂ ਬੀਬੀ ਕਿਰਨਜੀਤ ਕੌਰ ਨੂੰ ਕੌਂਸਲਰ ਬਣਨ ਤੇ ਉਹਨਾਂ ਨੂੰ ਵਧਾਈ ਦਿੱਤੀ ਗਈ। ਵਾਰਡ ਨੰਬਰ ਸੰਤਾਲੀ ਦੀ ਕੌਂਸਲਰ ਬੀਬੀ ਕਿਰਨਜੀਤ ਕੌਰ ਅਤੇ ਵਰਪਾਲ ਸਿੰਘ ਬੱਬਰ ਵੱਲੋਂ ਬੀਬੀ ਕਿਰਨਜੀਤ ਕੌਰ ਨੂੰ ਜਿਤਾਉਣ ਵਾਲੇ ਲੋਕਾਂ ਦਾ ਧੰਨਵਾਦ ਕਰਨ ਲਈ ਧੰਨਵਾਦ ਰੈਲੀ ਕੱਢੀ ਗਈ। ਇਸ ਮੌਕੇ ਵਾਰਡ ਨੰਬਰ ਸੰਤਾਲੀ ਦੀ ਕੌਂਸਲਰ ਬੀਬੀ ਕਿਰਨਜੀਤ ਕੌਰ ਦੇ ਨਾਲ ਉਹਨਾਂ ਦੇ ਅੰਗ ਸਾਕ, ਰਿਸ਼ਤੇਦਾਰ ਅਤੇ ਉਹਨਾਂ ਦੀ ਸਮੁੱਚੀ ਟੀਮ ਨੇ ਲੋਕਾਂ ਦੇ ਘਰ ਘਰ ਜਾ ਕੇ ਧੰਨਵਾਦ ਕੀਤਾ। ਇਸ ਮੌਕੇ ਵੱਡੀ ਗਿਣਤੀ ਵਿੱਚ ਉਹਨਾਂ ਦੇ ਸਮਰਥਕ ਉਹਨਾਂ ਦੇ ਨਾਲ ਧੰਨਵਾਦ ਰੈਲੀ ਵਿੱਚ ਸ਼ਾਮਲ ਹੋਏ ਅਤੇ ਬੀਬੀ ਕਿਰਨਜੀਤ ਕੌਰ ਨੂੰ ਜਿਤਾਉਣ ਵਾਲੇ ਲੋਕਾਂ ਦਾ ਧੰਨਵਾਦ ਕਰਨ ਲਈ ਉਹਨਾਂ ਦੇ ਨਾਲ ਗਏ। ਇਸ ਰੈਲੀ ਵਿੱਚ ਪੰਜਾਬੀ ਸੱਭਿਆਚਾਰ ਦੀ ਯਾਦ ਕਰਵਾਉਂਦੇ ਦ੍ਰਿਸ਼ਾਂ ਨੇ ਲੋਕਾਂ ਦੇ ਮਨਾਂ ਉੱਤੇ ਪੰਜਾਬੀ ਸੱਭਿਆਚਾਰ ਅਤੇ ਭੰਗੜਾ ਪਾਉਂਦੇ ਗੱਭਰੂਆਂ ਨੇ ਲੋਕਾਂ ਦੇ ਮਨ ਅੰਦਰ ਪੰਜਾਬੀ ਸੱਭਿਆਚਾਰ ਨੂੰ ਸੁਰਜੀਤ ਕਰ ਦਿੱਤਾ ਅਤੇ ਗੱਭਰੂਆਂ ਵੱਲੋਂ ਗਾ ਗਾ ਕੇ, ਬੋਲੀਆਂ ਪਾ ਪਾ ਕੇ ਕੌਂਸਲਰ ਬੀਬੀ ਕਿਰਨਜੀਤ ਕੌਰ ਨੂੰ ਜਿਤਾਉਣ ਵਾਲੇ ਲੋਕਾਂ ਦਾ ਧੰਨਵਾਦ ਕੀਤਾ ਗਿਆ। ਇਸ ਮੌਕੇ ਵਾਰਡ ਨੰਬਰ ਸੰਤਾਲੀ ਵਿੱਚ ਰਹਿੰਦੇ ਬੀਬੀ ਕਿਰਨਜੀਤ ਕੌਰ ਦੇ ਪਰਿਵਾਰਕ ਮੈਂਬਰਾਂ ਵੱਲੋਂ ਨੋਟਾਂ ਦੇ ਹਾਰ ਪਾ ਕੇ, ਸਿਰੋਪਾ ਪਾ ਕੇ ਬੀਬੀ ਕਿਰਨਜੀਤ ਕੌਰ ਤੇ ਉਹਨਾਂ ਦੇ ਪਤੀ ਵਰਪਾਲ ਸਿੰਘ ਬੱਬਰ ਨੂੰ ਸਨਮਾਨਿਤ ਕੀਤਾ ਗਿਆ ਅਤੇ ਕੌਂਸਲਰ ਬਣਨ ਤੇ ਉਹਨਾਂ ਨੂੰ ਵਧਾਈ ਦਿੱਤੀ ਗਈ। ਇਸ ਮੌਕੇ ਵਾਰਡ ਨੰਬਰ ਸੰਤਾਲੀ ਵਿੱਚ ਰਹਿੰਦੇ ਵੱਖ-ਵੱਖ ਪਰਿਵਾਰਾਂ ਦੇ ਵੱਲੋਂ ਬੀਬੀ ਕਿਰਨਜੀਤ ਕੌਰ ਤੇ ਵਰਪਾਲ ਸਿੰਘ ਬੱਬਰ ਨੂੰ ਸਨਮਾਨਿਤ ਕੀਤਾ ਗਿਆ। ਕੌਂਸਲਰ ਬੀਬੀ ਕਿਰਨਜੀਤ ਕੌਰ ਵੱਲੋਂ ਕੱਢੀ ਗਈ ਧੰਨਵਾਦ ਰੈਲੀ ਵਿੱਚ ਵੱਡੀ ਗਿਣਤੀ ਵਿੱਚ ਉਹਨਾਂ ਦੇ ਨਾਲ ਉਹਨਾਂ ਦੇ ਸਮਰਥਕ ਟਾਹਲੀਵਾਲਾ ਬਾਜ਼ਾਰ ਪਹੁੰਚੇ ਅਤੇ ਸਵਰਨਕਾਰਾਂ ਵੱਲੋਂ ਵਰਪਾਲ ਸਿੰਘ ਬੱਬਰ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸਵਰਨਕਾਰ ਸੰਘ ਦੇ ਪ੍ਰਧਾਨ ਮੁਖਤਿਆਰ ਸਿੰਘ ਮੁਖਾ ਵੱਲੋਂ ਕੌਂਸਲਰ ਬੀਬੀ ਕਿਰਨਜੀਤ ਕੌਰ ਅਤੇ ਵਰਪਾਲ ਸਿੰਘ ਬੱਬਰ ਆਦਿ ਨੂੰ ਸਨਮਾਨਿਤ ਕੀਤਾ ਗਿਆ ਅਤੇ ਉਹਨਾਂ ਨੂੰ ਇਸ ਜਿੱਤ ਦੀ ਵਧਾਈ ਦਿੱਤੀ ਗਈ। ਟਾਹਲੀ ਵਾਲੇ ਬਾਜ਼ਾਰ ਵਿੱਚੋਂ ਲੰਘਦਿਆਂ ਵੱਖ-ਵੱਖ ਸਵਰਨਕਾਰਾਂ ਦੇ ਵੱਲੋਂ ਵਰਪਾਲ ਸਿੰਘ ਬੱਬਰ ਅਤੇ ਬੀਬੀ ਕਿਰਨਜੀਤ ਕੌਰ ਨੂੰ ਵਧਾਈ ਦਿੱਤੀ ਗਈ ਅਤੇ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਬੀਬੀ ਕਿਰਨਜੀਤ ਕੌਰ ਵੱਲੋਂ ਗੁਰਦੁਆਰਾ ਧੰਨ ਧੰਨ ਸ਼ਹੀਦ ਬਾਬਾ ਪ੍ਰਤਾਪ ਸਿੰਘ ਜੀ ਪੰਜਾ ਸਾਹਿਬ ਵਾਲੇ ਗੁਰਦੁਆਰਾ ਸਾਹਿਬ ਵਿਖੇ ਮੱਥਾ ਟੇਕਿਆ ਗਿਆ ਅਤੇ ਜਿੱਤ ਲਈ ਗੁਰੂ ਸਾਹਿਬ ਦਾ ਧੰਨਵਾਦ ਕੀਤਾ ਗਿਆ। ਇਸ ਮੌਕੇ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਬੀਬੀ ਕਿਰਨਜੀਤ ਕੌਰ ਅਤੇ ਵਰਪਾਲ ਸਿੰਘ ਬੱਬਰ ਨੂੰ ਸਨਮਾਨਿਤ ਕੀਤਾ ਗਿਆ। ਬੀਬੀ ਕਿਰਨਜੀਤ ਕੌਰ ਵੱਲੋਂ ਕੱਢੀ ਗਈ ਧੰਨਵਾਦ ਰੈਲੀ ਨੇ ਵਾਰਡ ਨੰਬਰ ਸੰਤਾਲੀ ਦੇ ਇਲਾਕਾ ਨਿਵਾਸੀਆਂ ਦਾ ਧੰਨਵਾਦ ਕੀਤਾ ਤੇ ਇਲਾਕਾ ਨਿਵਾਸੀਆਂ ਵੱਲੋਂ ਬੀਬੀ ਕਿਰਨਜੀਤ ਕੌਰ ਅਤੇ ਵਰਪਾਲ ਸਿੰਘ ਬੱਬਰ ਨੂੰ ਸਿਰੋਪਾ ਪਾ ਕੇ ਇਲਾਕਾ ਨਿਵਾਸੀਆਂ ਵੱਲੋਂ ਸਨਮਾਨਿਤ ਕੀਤਾ ਗਿਆ। ਇਸ ਮੌਕੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਅਵਤਾਰ ਸਿੰਘ ਅਤੇ ਉਹਨਾਂ ਦੇ ਪਰਿਵਾਰ ਵੱਲੋਂ ਕੌਂਸਲਰ ਬੀਬੀ ਕਿਰਨਜੀਤ ਕੌਰ ਅਤੇ ਵਰਪਾਲ ਸਿੰਘ ਬੱਬਰ ਨੂੰ ਸਨਮਾਨਿਤ ਕੀਤਾ ਗਿਆ। ਇਸ ਧੰਨਵਾਦ ਰੈਲੀ ਦੇ ਵਿੱਚ ਬੀਬੀ ਕਿਰਨਜੀਤ ਕੌਰ ਨਾਲ ਮਹਿਲਾ ਆਗੂ ਅਤੇ ਛੋਟੇ ਬੱਚੇ ਵੀ ਲੋਕਾਂ ਦਾ ਧੰਨਵਾਦ ਕਰਦੇ ਨਜ਼ਰ ਆਏ। ਇਸ ਮੌਕੇ ਬੀਬੀ ਕਿਰਨਜੀਤ ਕੌਰ ਦੇ ਭਰਾ ਰਵਿੰਦਰ ਸਿੰਘ ਰਿੰਕੂ ਅਤੇ ਸੁਪੁੱਤਰ ਸੰਨੀ ਬੱਬਰ ਨੇ ਭੰਗੜਾ ਪਾ ਕੇ ਜਿੱਤ ਦੀ ਖੁਸ਼ੀ ਨੂੰ ਲੋਕਾਂ ਨਾਲ ਸਾਂਝਾ ਕੀਤਾ ਅਤੇ ਇਸ ਜਿੱਤ ਦੇ ਲਈ ਉਹਨਾਂ ਵੱਲੋਂ ਵਰਪਾਲ ਸਿੰਘ ਬੱਬਰ ਅਤੇ ਬੀਬੀ ਕਿਰਨਜੀਤ ਕੌਰ ਨੂੰ ਸਨਮਾਨਿਤ ਕੀਤਾ ਗਿਆ। ਬੀਬੀ ਕਿਰਨਜੀਤ ਕੌਰ ਵੱਲੋਂ ਕੱਢੀ ਗਈ ਧੰਨਵਾਦ ਰੈਲੀ ਵਿੱਚ ਲੋਕਾਂ ਦਾ ਭਰਪੂਰ ਸਹਿਯੋਗ ਬੀਬੀ ਕਿਰਨਜੀਤ ਕੌਰ ਨੂੰ ਮਿਲਿਆ ਅਤੇ ਵਾਰਡ ਨੰਬਰ ਸੰਤਾਲੀ ਦੇ ਵਾਸੀਆਂ ਵੱਲੋਂ ਬੀਬੀ ਕਿਰਨਜੀਤ ਕੌਰ ਅਤੇ ਵਰਪਾਲ ਸਿੰਘ ਬੱਬਰ ਨੂੰ ਨੋਟਾਂ ਦੇ ਹਾਰ ਪਾ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ, ਸਾਬਕਾ ਕੌਂਸਲਰ ਲੇਟ ਜਸਪਾਲ ਸਿੰਘ ਕਪੂਰ ਦੇ ਸੁਪੁੱਤਰ ਚਰਨਜੀਤ ਸਿੰਘ ਕਪੂਰ ਵੱਲੋਂ ਕੌਂਸਲਰ ਬੀਬੀ ਕਿਰਨਜੀਤ ਕੌਰ ਅਤੇ ਵਰਪਾਲ ਸਿੰਘ ਬੱਬਰ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਕੌਂਸਲਰ ਬੀਬੀ ਕਿਰਨਜੀਤ ਕੌਰ ਨੇ ਚੋਣਾਂ ਵਿੱਚ ਸਾਥ ਦੇਣ ਦੇ ਲਈ ਕਪੂਰ ਪਰਿਵਾਰ ਦਾ ਧੰਨਵਾਦ ਕੀਤਾ ਅਤੇ ਵਾਰਡ ਨੰਬਰ ਸੰਤਾਲੀ ਦੇ ਵਾਸੀਆਂ ਵੱਲੋਂ ਕੌਂਸਲਰ ਬੀਬੀ ਕਿਰਨਜੀਤ ਕੌਰ ਅਤੇ ਵਰਪਾਲ ਸਿੰਘ ਬੱਬਰ ਨੂੰ ਸਨਮਾਨਿਤ ਕੀਤਾ ਗਿਆ ਤੇ ਵਰਪਾਲ ਸਿੰਘ ਬੱਬਰ ਨੇ ਵਾਰਡ ਨੰਬਰ ਸੰਤਾਲੀ ਦੇ ਵਾਸੀਆਂ ਦਾ ਜਿੱਤ ਦੇ ਲਈ ਦਿਲੋਂ ਧੰਨਵਾਦ ਕੀਤਾ ਅਤੇ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਆਪਣੀ ਵਾਰਡ ਦੇ ਵਾਸੀਆਂ ਦੀ ਸੇਵਾ ਵਿੱਚ ਹਾਜ਼ਰ ਰਹਿਣਗੇ। ਨਗਰ ਨਿਗਮ ਅੰਮ੍ਰਿਤਸਰ ਦੀਆਂ ਚੋਣਾਂ ਵਿੱਚ ਵਾਰਡ ਨੰਬਰ ਸੰਤਾਲੀ ਤੋਂ ਕੌਂਸਲਰ ਬੀਬੀ ਕਿਰਨਜੀਤ ਕੌਰ ਦੇ ਜਿੱਤਣ ਮੌਕੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਬੀਬੀ ਕਿਰਨਜੀਤ ਕੌਰ ਨੂੰ ਜਿੱਤ ਲਈ ਵਧਾਈਆਂ ਦਿੱਤੀਆਂ ਅਤੇ ਢੋਲ ਦੀ ਥਾਪ ਤੇ ਇਸ ਜਿੱਤ ਨੂੰ ਨੱਚ ਕੇ, ਗਾ ਕੇ, ਭੰਗੜੇ ਪਾ ਕੇ ਇਸ ਖੁਸ਼ੀ ਨੂੰ ਅੰਗਾਂ, ਸਾਕਾਂ, ਰਿਸ਼ਤੇਦਾਰਾਂ, ਭੈਣ ਭਰਾਵਾਂ ਅਤੇ ਇਲਾਕਾ ਨਿਵਾਸੀਆਂ ਦੇ ਨਾਲ ਸਾਂਝਾ ਕੀਤਾ ਗਿਆ। ਹਾਂਜੀ ਸਰ, ਕੀ ਕਹਿਣਾ ਚਾਹੋਗੇ? ਵਾਰਡ ਨੰਬਰ ਸੰਤਾਲੀ ਤੋਂ ਬੀਬੀ ਕਿਰਨਜੀਤ ਕੌਰ ਤੇ ਉਹਨਾਂ ਦੇ ਹਸਬੈਂਡ ਵਰਪਾਲ ਸਿੰਘ ਬੱਬਰ ਹੁਣਾਂ ਵੱਲੋਂ ਧੰਨਵਾਦ ਦੌਰਾ ਆਪਣੀ ਵਾਰਡ ਦਾ ਕੀਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸੁਖਦੇਵ ਸਿੰਘ ਰਾਜੂ ਆਸਤ, ਵਾਰਡ ਨੰਬਰ ਸੰਤਾਲੀ ਤੋਂ। ਸਭ ਤੋਂ ਪਹਿਲਾਂ ਕੋਟਾਨ ਕੋਟ ਧੰਨਵਾਦ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸ਼ੁਕਰਾਨਾ, ਫਿਰ ਧੰਨ ਧੰਨ ਗੁਰੂ ਰਾਮਦਾਸ ਜੀ ਦਾ ਸ਼ੁਕਰਾਨਾ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸ਼ੁਕਰਾਨਾ। ਅੱਜ ਅਸੀਂ ਧੰਨਵਾਦੀ ਦੌਰਾ ਜਿਹੜਾ ਹੈ ਕੱਢਿਆ ਵਾਰਡ ਦੇ ਵਿੱਚ, ਬਹੁਤ ਪਿਆਰ ਮਿਲਿਆ ਔਰ ਸਮੂਹ ਵੋਟਰਾਂ ਨੂੰ ਧੰਨਵਾਦ ਕਰਦੇ ਹਾਂ। ਤੁਸੀਂ ਇੱਕ ਇੱਕ ਵੋਟ ਪਾ ਕੇ ਜਿਹੜੀ ਸਾਨੂੰ ਕਾਮਯਾਬ ਕੀਤਾ ਔਰ ਅਸੀਂ ਤੁਹਾਡੇ ਹਮੇਸ਼ਾ ਰਿਣੀ ਰਹਾਂਗੇ। ਕੰਮ ਅਸੀਂ ਸਟਾਰਟ ਕਰ ਦਿੱਤਾ ਹੈ ਕਿਉਂਕਿ ਕਾਫੀ ਕੰਪਲੇਂਟਾਂ ਲਾਈਟ ਦੀਆਂ, ਸੀਵਰੇਜ ਦੀਆਂ ਸਾਡੇ ਹਲਕੇ ਦੇ ਵਿੱਚ ਆਈਆਂ ਸੀ, ਜਿਨ੍ਹਾਂ ਨੂੰ ਅਸੀਂ ਕੰਪਲੇਂਟਾਂ ਪਾ ਕੇ ਕੰਮ ਚਾਲੂ ਕਰਵਾ ਦਿੱਤਾ ਹੈ। ਔਰ ਮੈਂ ਹੁਣ ਸਾਰੇ ਵਾਰਡ ਵਾਸੀਆਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਆਓ, ਦਫ਼ਤਰ ਪਹੁੰਚੋ, ਜਿਹੜੇ ਕੰਮ ਜਿਹੜੇ ਰਹਿੰਦੇ ਨੇ ਉਹ ਅਸੀਂ ਨਿਪਟਾਈਏ ਔਰ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਉਹਨਾਂ ਨੂੰ ਵਧੀਆ ਅ, ਵਾਰਡ ਬਣਾ ਕਰਕੇ, ਸੁੰਦਰ ਵਾਰਡ ਬਣਾ ਕੇ ਉਹਨਾਂ ਦੇ ਅੱਗੇ ਪੇਸ਼ ਕਰਾਂਗੇ। ਔਰ ਮੈਂ ਇੱਕ ਵਾਰੀ ਫੇਰ ਤੁਹਾਨੂੰ ਨਵੇਂ ਸਾਲ ਦੀਆਂ ਤੇ ਲੋਹੜੀ ਦੀਆਂ ਵੀ ਵਧਾਈਆਂ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬੱਬਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਧੰਨਵਾਦ ਤੁਸੀਂ ਇਲਾਕਾ ਨਿਵਾਸੀਆਂ ਦੇ ਕਰਨ ਲਈ ਮੈਡਮ ਕਿਰਨਜੀਤ ਕੌਰ, ਜਿਨ੍ਹਾਂ ਨੂੰ ਲੋਕਾਂ ਨੇ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਇਆ, ਤੇ ਉਹਨਾਂ ਦਾ thanks ਕਰਨ ਲਈ ਤੁਹਾਡੇ ਵੱਲੋਂ ਇੱਕ ਰੈਲੀ ਜਿਹੜੀ ਹੈ ਲੋਕਾਂ ਦੇ ਵਾਸਤੇ ਕੱਢੀ ਗਈ, ਉਹਨਾਂ ਦਾ ਧੰਨਵਾਦ ਕੀਤਾ ਗਿਆ ਉਹਨਾਂ ਦੇ ਘਰ ਘਰ ਜਾ ਕੇ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਰਡ ਨੰਬਰ ਸੰਤਾਲੀ ਦੇ ਕਿਰਨਜੀਤ ਕੌਰ ਬੱਬਰ, ਜਿਹੜੇ ਤੁਸੀਂ ਕੌਂਸਲ ਬਣਾਏ ਮੇਰੇ ਵਾਰਡ ਵਾਸੀਆਂ ਨੇ, ਤੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਦਿਲੋਂ ਧੰਨਵਾਦ ਕਰਦਾ ਹਾਂ, ਕਿਉਂਕਿ ਮੈਂ ਆਮ ਜਿਹਾ ਬੰਦਾ ਸੀ ਜਿਨ੍ਹਾਂ ਨੇ ਸਾਡੇ ਪਰਿਵਾਰ ਨੂੰ ਇੰਨਾ ਵਧੀਆ ਚੁੱਕ ਕੇ ਉੱਤੇ ਲਿਆਂਦਾ। ਮੈਂ ਸਾਰਿਆਂ ਨੂੰ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਵਾਂ, ਆਪਣੇ ਭਰਾ ਤੇ ਵਿਸ਼ਵਾਸ ਰੱਖਿਓ। ਮੈਂ ਹੁਣ ਕਈ ਜਗ੍ਹਾ ਤੇ ਨਹੀਂ ਕੱਲ੍ਹ ਜਾ ਸਕਿਆ, ਕਈ ਜਗ੍ਹਾ ਤੇ ਲੋਕ ਨਾਰਾਜ਼, ਮੈਨੂੰ ਪਤਾ ਵਾ, ਮੇਰੇ ਭਰਾ ਵਾ ਤੇ ਮੇਰੇ ਵੀਰ ਆ। ਮੈਂ ਉੱਥੇ ਵੀ ਜਾਣਾ ਵਾ, ਅਸੀਂ ਕੱਲ੍ਹ ਉੱਥੇ ਵੀ ਜਾਣਾ, ਹਰ ਇੱਕ ਬੰਦੇ ਨੂੰ ਮਿਲਣਾ ਹੈ, ਹਰ ਇੱਕ ਬੰਦੇ ਨਾਲ ਪਹੁੰਚ ਰੱਖਣੀ ਹੈ ਤੇ ਜੋ ਵੀ ਨਿੱਕਾ ਨਿੱਕਾ ਕੰਮ ਕੋਈ ਆਪਣਾ ਥਾਣੇ ਜਾਂ ਕਚਹਿਰੀਆਂ ਜੋ ਵੀ ਕੰਮ ਆ ਲੋਕਾਂ ਦਾ, ਵੱਧ ਤੋਂ ਵੱਧ ਕੰਮ ਜਿਹੜਾ ਹੋਊਗਾ ਮੈਂ ਕਰਾਂਗਾ। ਇੱਕ ਮੇਰੀ ਬੇਨਤੀ ਹੋਰ, ਜਿੱਦਾਂ ਕੋਈ ਬਜ਼ੁਰਗ ਵਾ, ਨਹੀਂ ਮੇਰੇ ਕੋਲ ਆ ਸਕਦੇ, ਉਹਨਾਂ ਨੂੰ ਅਸੀਂ ਇੱਕ ਟੈਲੀਫੋਨ ਨੰਬਰ, ਅਸੀਂ ਇੱਕ ਇਸ਼ਤਿਹਾਰ ਲਾਵਾਂਗੇ, ਉਹ 'ਚ ਟੈਲੀਫੋਨ ਨੰਬਰ ਸਾਰਿਆਂ ਨੂੰ ਦੇਵਾਂਗੇ, ਉਹ ਸਾਨੂੰ ਫੋਨ ਕਰਨਗੇ। ਘਰੇਲੂ ਨੰਬਰ ਮੇਰੇ ਲੋਕਾਂ ਕੋਲ ਨੰਬਰ ਵੀ ਹੈ, ਅਸੀਂ ਖੁਦ ਜਾ ਕੇ ਉਹਨਾਂ ਨੂੰ ਮਿਲ ਕੇ ਜੋ ਵੀ ਉਹਨਾਂ ਦੀ ਪ੍ਰੋਬਲਮ ਹੱਲ ਕਰਾਂਗੇ। ਉਹਨਾਂ ਨੂੰ ਇਹ ਨਹੀਂ ਕਿ ਮੇਰੇ ਕੋਲ ਆਉਣ ਦੀ ਲੋੜ ਆ, ਮੇਰੇ ਕੋਲ ਨਹੀਂ ਆਉਣ ਦੀ ਲੋੜ, ਮੇਰੇ ਵੱਡੇ ਬਜ਼ੁਰਗ ਆ, ਮੈਂ ਉਹਨਾਂ ਦਾ ਬੱਚਾ, ਮੈਂ ਖੁਦ ਉੱਥੇ ਜਾ ਕੇ ਉਹਨਾਂ ਦਾ ਕੰਮ ਕਰਕੇ ਆਊਂਗਾ। ਤੇ ਬਾਕੀ ਸਾਰਿਆਂ ਨੂੰ ਇੱਕ ਹੋਰ ਬੇਨਤੀ ਹੈ ਕਿ ਸਾਡੇ ਡਿਪੂ ਹੋਲਡਰਾਂ ਨੂੰ ਵੀ ਬੇਨਤੀ ਹੈ, ਮੇਰੇ ਵੀਰ ਜੀ, ਜਿਹੜੇ ਕਣਕ ਪੂਰੀ ਦਿਓ ਇਹਨਾਂ ਨੂੰ ਸਾਰਿਆਂ ਨੂੰ, ਕਿਸੇ ਨੂੰ ਕਣਕ ਨਹੀਂ ਘੱਟ ਦੇਣੀ, ਨਾ ਉਹਨਾਂ ਨੂੰ ਤੁਸੀਂ ਆਪਾਂ ਵੀਰ ਤੰਗ ਕਰਨਾ ਵਾ ਤੇ ਨਾ ਉਹਨਾਂ ਨੂੰ ਆਪਾਂ ਖਿਲਾਰ ਛੱਡਣਾ ਵਾ। ਵੇਖੋ, ਉਹਨਾਂ ਦਾ ਹੱਕ ਬਣਦਾ ਵਾ, ਉਹ ਆਪਣਾ ਹੱਕ ਲੈਂਦਾ ਹੀ, ਉਹਨਾਂ ਨੂੰ ਦੋ ਦੋ ਘੰਟੇ ਖਿਲਾਰੀਏ ਜਾਂ ਉਹਨਾਂ ਨੂੰ ਆਪਾਂ ਪਰੇਸ਼ਾਨ ਕਰੀਏ, ਇਹ ਕੰਮ ਨਹੀਂ ਹੋਣਾ। ਬੇਨਤੀ ਕਰਕੇ ਮੈਂ ਤੁਹਾਨੂੰ ਫੇਰ ਕਹਿੰਦਾ ਕਿ ਇਹ ਕੰਮ ਨਾ ਕਰਿਓ। ਮੈਂ ਸਾਰਿਆਂ ਨੂੰ ਕਹਿੰਦਾ ਕਿ ਜਿਹਨੂੰ ਕੋਈ ਕਣਕ ਨਹੀਂ ਮਿਲਦੀ ਜਾਂ ਕੁਛ ਨਹੀਂ ਹੈ, ਕਾਫੀ ਲੋਕਾਂ ਕੋਲ ਮੇਰਾ ਦਫ਼ਤਰ ਦਾ ਨੰਬਰ, ਮੇਰਾ ਨੰਬਰ, ਮੇਰਾ ਜਿਹੜਾ ਮੁੰਡਾ ਕੰਮ ਕਰਦਾ ਉਹਦਾ ਨੰਬਰ, ਤੁਸੀਂ ਫੋਨ ਕਰੋ। ਅਸੀਂ ਵੱਧ ਤੋਂ ਵੱਧ ਜਿਹੜੀ ਉਹਨਾਂ ਦਾ ਕੋਈ ਵੀ ਨੁਕਸਾਨ ਨਹੀਂ ਹੋਣ ਦਾਂਗੇ, ਅਸੀਂ ਉਹਨਾਂ ਦੀ ਕਣਕ ਉਹਨਾਂ ਦੇ ਘਰ ਖੁਦ ਆਪ ਪਹੁੰਚਾਵਾਂਗੇ। ਮੈਂ ਡਿਪੂ ਹੋਲਡਰਾਂ ਨੂੰ, ਵੀਰਾਂ ਨੂੰ ਇੱਕ ਗੱਲ ਕਹਿਣਾ, ਜਿਹੜੇ ਮੇਰੇ ਭਰਾ ਹੀ ਆ, ਮੇਰੇ ਸੱਜਣ ਹੀ ਆ, ਜਿਹੜਾ ਇਹਨਾਂ ਨੇ ਆਪਣੀ ਡਿਮਾਂਡ ਰੱਖੀ ਸੀ, ਸਾਨੂੰ ਇਨਕਮ ਜਿਹੜੀ ਇਹਨਾਂ ਡਿਪੂਆਂ ਤੋਂ ਬਹੁਤ ਘੱਟ ਵਾ, ਇਹਨਾਂ ਦੀ ਕਮਿਸ਼ਨ ਜਿਹੜੀ ਹੋਰ ਵਧਾ ਦਿੱਤੀ ਗਈ ਹੈ, ਇਹਨਾਂ ਦੀ ਮੰਗ ਵੀ ਮੰਨੀ ਗਈ ਹੈ। ਤੇ ਹੁਣ ਵੀ ਜੇ ਆਪਣੀ ਕਣਕ ਲੋਕਾਂ ਨੂੰ ਪੂਰੀ ਨਾ ਦੇਣ, ਲੋਕਾਂ ਨੂੰ ਜੇ ਖਰਾਬ ਕਰਨਗੇ, ਤੇ ਇਹ ਮੇਰੇ ਵੀਰੋ, ਮੈਂ ਤੁਹਾਨੂੰ ਬਾਰ-ਬਾਰ ਕਹਿੰਦਾ, ਵਾਰਡ ਨੰਬਰ ਸੰਤਾਲੀ ਦਾ ਤੁਹਾਡਾ ਵੀਰ ਕੌਂਸਲਰ ਮੈਨੂੰ ਅਪੀਲ ਕਰ ਰਿਹਾ ਕਿ ਮੇਰੀ ਵਾਰਡ 'ਚ ਕਿਸੇ ਨੂੰ ਤੁਸੀਂ ਇੱਕ ਜਿਹੜੀ ਪੰਜਾਹ ਗ੍ਰਾਮ ਵੀ ਕਣਕ ਨਹੀਂ ਘੱਟ ਦੇਣੀ। ਜੇ ਤੁਸੀਂ ਕਣਕ ਘੱਟ ਦਿੱਤੀ ਉਹਨਾਂ ਤੇ, ਮੈਂ ਤੁਹਾਨੂੰ ਫੇਰ ਕਹਿੰਦਾ ਵਾਂ ਕਿ ਜਿਹਨੂੰ ਵੀ ਤੁਸੀਂ ਕਣਕ ਘੱਟ ਕਰੋਗੇ, ਉਹਨਾਂ ਤੇ ਕਾਰਵਾਈ ਹੋਏਗੀ, ਤੁਰੰਤ ਕਾਰਵਾਈ। ਕਣਕ ਤੁਸੀਂ ਘੱਟ ਨਹੀਂ ਦੇਣੀ, ਨਾ ਕਿਸੇ ਨੂੰ ਤੁਸੀਂ ਖਰਾਬ ਕਰਨਾ ਤੇ ਨਾ ਕਿਸੇ ਨੂੰ ਤੰਗ ਕਰਨਾ, ਨਾ ਕਿਸੇ ਨੂੰ ਚੱਕਰ ਮਰਵਾਉਣਾ। ਮੇਰੇ ਵੀਰ, ਮੈਂ ਤੁਹਾਨੂੰ ਧੰਨਵਾਦ ਕਰਦਾ ਹਾਂ ਕਿ ਤੁਸੀਂ ਮੇਰਾ ਸਾਥ ਦਿਓਗੇ। ਮੈਨੂੰ ਵਿਸ਼ਵਾਸ ਆ ਮੇਰੇ ਡਿਪੂ ਹੋਲਡਰਾਂ ਦੇ ਕਿ ਤੁਸੀਂ ਇਹ ਕੰਮ ਨਹੀਂ ਕਰੋਗੇ, ਤੁਸੀਂ ਪੂਰੀ ਕਣਕ ਦਿਓਗੇ, ਕੋਈ ਕਣਕ ਦਾ ਨੁਕਸਾਨ ਨਹੀਂ ਕਰੋਗੇ। ਇਹ ਨਹੀਂ ਅੱਗੇ ਤੁਸੀਂ ਕਣਕ ਆਪਣੇ ਘਰਾਂ ਨੂੰ ਲੈ ਗਏ ਜਾਂ ਲੋਕਾਂ ਨੂੰ ਟਾਈਮ ਸਿਰ ਕਣਕਾਂ ਨਹੀਂ ਦਿੱਤੀਆਂ। ਹੁਣ ਇਹ ਕਣਕ ਦਾ ਕੰਮ ਨਾ ਕਰੋ। ਤੁਹਾਡਾ ਸਰਕਾਰ ਨੇ ਵੀ ਤੁਹਾਨੂੰ ਕਮਿਸ਼ਨ ਵਧਾ ਕੇ ਦੇ ਰਹੇ ਆ, ਤੁਹਾਡਾ ਪੂਰਾ ਘਰ ਹੱਕ ਵਰਜ਼ੀ ਪੂਰੀ ਕਰ ਰਹੇ ਆ ਤੇ ਤੁਸੀਂ ਹੁਣ ਸਾਰਿਆਂ ਨੂੰ ਕਣਕ ਪੂਰੀ ਦੇਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਪਤਾ ਮੇਰੇ ਵੀਰੋ, ਨਵਾਂ ਸਾਲ ਵੀ ਆ ਗਿਆ ਹੈ। ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀ ਲੱਖ ਲੱਖ ਵਧਾਈ ਹੋਵੇ। ਤੁਸੀਂ ਵਧੋ ਫੁੱਲੋ, ਤੁਹਾਡਾ ਜੀਆ ਜੰਤੀ ਵਧੋ ਫੁੱਲਣ। ਜਿੱਥੇ ਤੁਸੀਂ ਆਪਣੇ ਬੱਚਿਆਂ ਦਾ ਵਿਆਹ ਕੀਤਾ, ਤੁਹਾਡੀਆਂ ਲੜਕੀਆਂ ਖੁਸ਼ ਰਹਿਣ, ਮੇਰੇ ਪਰਿਵਾਰ ਦੀਆਂ ਲੜਕੀਆਂ ਖੁਸ਼ ਰਹਿਣ, ਧੀਆਂ ਭੈਣਾਂ ਸਾਰੀਆਂ। ਤੇ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ। ਮੇਰੀ ਵਾਈਫ ਕਿਰਨਜੀਤ ਕੌਰ, ਜਿਹੜੀ ਤੁਸੀਂ ਕੌਂਸਲ ਹੈ, ਉਹਦੇ ਵੱਲੋਂ ਵੀ ਤੁਹਾਨੂੰ ਬਹੁਤ ਬਹੁਤ ਧੰਨਵਾਦ। ਮੈਂ ਜੋ ਤੁਸੀਂ ਮੇਰੇ ਵਾਸਤੇ ਕਰਤਾ ਨਾ, ਮੈਂ ਤੁਹਾਡਾ ਦੇਣਾ ਨਹੀਂ ਦੇ ਸਕਦਾ। ਤੇ ਮੈਂ ਸਾਰਿਆਂ ਨੂੰ ਫੇਰ ਕਹਿੰਦੇ ਆ, ਬਹੁਤ ਧੰਨਵਾਦ, ਬਹੁਤ ਬਹੁਤ ਤੁਹਾਡਾ ਧੰਨਵਾਦ। ਸਿਰ ਝੁਕਾ ਕੇ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।